ਕਰਦੇ ਆ ਐਮਪੀ ਭਗਵੰਤ ਸਤਵਾਨ ਜੀ ਆਪਣੇ ਵਿਚਾਰ ਪਹੁੰਚ ਚੁੱਕੇ ਨੇ ਔਰ ਸਹਿਰਾ ਪਿੰਡ ਦੀ ਸਾਰੀ ਨੌਜਵਾਨ ਔਰ ਸਾਰੇ ਸਾਥੀਆਂ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਐਮਪੀ ਭਗਵੰਤ ਸਤਵਾਨ ਜੀ ਦਾ ਇੱਥੇ ਪਹੁੰਚਣ ਤੇ ਔਰ ਜਿ ਆਇਆ ਆਖਦੇ ਆ ਨਿੱਘਾ ਸਵਾਗਤ ਹੈ ਜੀ ਔਰ ਜਿਹੜੇ ਦੂਰ ਮੇਰੇ ਵੀਰ ਖੜੇ ਨੇ ਉਹਨਾਂ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਲੈ ਲੈਣ ਤਾਂ ਕਿ ਆਪਾਂ ਭਗਵੰਤ ਮਾਨ ਜੀ ਦੇ ਵਿਚਾਰ ਜਿਹੜੇ ਉਹ ਸੁਣ ਸਕੀਏ ਔਰ ਐਮਪੀ ਭਗਵੰਤ ਮਾਨ ਜੀ ਦਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆ ਕਿ ਆਪਣੇ ਬਿਜੀ ਸ਼ਡਿਊਲ ਤੇ ਵਿੱਚੋਂ ਪਧਾਉਣ ਦੇ ਸਾਥੀਆਂ ਦੇ ਇੱਕ ਕਹਣੇ ਤੇ ਆਪਾਂ ਨੂੰ ਸਮਾਂ ਦੇਣ ਦੇ ਲਈ ਇੱਥੇ ਪਹੁੰਚੇ ਨੇ ਸੋ ਆਪਾਂ ਉਹਨਾਂ ਦੇ ਕੀਮਤੀ ਵਿਚਾਰ ਸੁਣਨੇ ਆ ਜੀ ਔਰ ਦੁਕਾਨਦਾਰ ਵੀਰ ਛੋਟੇ ਬੱਚੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ಗ್ರಾಮ ਪੰਚਾਇਤ ਸਹਿਨਾ ਜਿਹੜੀ ਕਿ ਨਵੀਂ ਚੁਣੀ ਗਈ ਹੈ ਮਨਨ ਦੀ ਤਿੱਖਾ ਅੱਜ ਸਾਰੇ ਆਏ ਇਤਿਹਾਜਿਕ ਗੱਲ ਆਜੋ ਜੀ ਆਜੋ ਆਜੋ ਤੁਸੀਂ ਨਵੇਂ ਚੁਣੇ ਗਏ ਨੇ ਜਿਹੜੇ ਤੁਹਾਡੇ ਪੰਚ ਸਰਪੰਚ ਸਹਿਬਾਨ ਮੈਂ ਬਹਰਾਈ ਵੀ ਦਿਨਾ ਸਾਰਿਆਂ ਨੂੰ ਕਿ ਤੁਸੀਂ ਅਮਨ ਮਾਨ ਨਾਲ ਵੋਟਾਂ ਪਾ ਕੇ ਆਪਣੇ ਪ੍ਰਤੀਨਿਧੀ ਪਿੰਡ ਦੇ ਵਿਕਾਸ ਵਾਸਤੇ ਆਪਣੀ ਪੰਚਾਇਤ ਸਰਪੰਚ ਸਹਿਬਾਨ ਜੁੜੇ ਨੇ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਪੰਚਾਇਤ ਦੇ ਨਾਮ ਤੇ ਪੀਸ ਔਰ ਮੰਨੂ ਵੀ ਤੱਕ ਇਹਨਾਂ ਦੀ ਪੰਚਾਇਤ ਦੀ ਰਵਾਇ ਦੇ ਵਿੱਚ ਜਿਹੜਾ ਨਗਰ ਹੈ ਉਹ ਵਿਕਾਸ ਦੇ ਰਾਹ ਤੇ ਚੱਰੇਗਾ ਜਿੰਨੀਆਂ ਵੀ ਸਮੱਸਿਆਵਾਂ ਕਿਉਂਕਿ ਇਹ ਲੋਕਤੰਤਰ ਦੀ ਨੀ ਹੈ ਲੋਕਤੰਤਰ ਦੀ ਜੜ ਹੈ ਇਹ ਜਿਹੜੀ ਪੰਚਾਇਤਾਂ ਨੇ ਸਾਰੇ ਜਿੰਨੇ ਵੀ ਮੈਂਬਰ ਸਭਾਨ ਨੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ ਧੰਨਵਾਦ ਹੈ ਜੀ ਦੇਖੋ ਜਦੋਂ ਆਪਾਂ ਕੋਈ ਵੀ ਬਿਲਡਿੰਗ ਬਣਾਉਨੇ ਆ ਚਾਹੇ ਕੋਈ ਫੈਕਟਰੀ ਦੀ ਬਿਲਡਿੰਗ ਹੈ ਚਾਹੇ ਕੋਈ ਘਰ ਚਾ ਦੁਕਾਨ ਬਣਾਉਨੇ ਆ ਤੇ ਜਦੋਂ ਆਪਾਂ ਪੱਠੇ ਵਾਲੇ ਕੋਲ ਜਾਂਦੇ ਆ ਇੱਟਾ ਲੈਣ ਆਪਾਂ ਇੱਕ ਗੱਲ ਉਹਨੂੰ ਕਹਿੰਨੇ ਆ ਕਿ ਭਾਵੇਂ 2-4 ਰੁਪਏ ਮਹਿੰਗੀ ਲਾ ਲਈ ਇੱਟ ਪਰ ਇੱਟ ਵਧੀਆ ਨਹੀਂ ਕਿਉਂਕਿ ਨੀਂਹ ਚ ਪਾਉਣੀ ਹੈ ਜੇ ਨੀਂਹ ਮਜ਼ਬੂਤ ਹੋਊਗੀ ਫਿਰ ਬਿਲਡਿੰਗ ਦੀ ਮਿਆਦ ਜ਼ਿਆਦਾ ਹੁੰਦੀ ਹੈ ਤੇ ਜੇ ਨੀਂਹ ਦੇ ਵਿੱਚ ਹੀ ਕੱਚੀਆਂ ਫਿੱਲੀਆਂ 200 ਮਿੱਟਾਂ ਲੱਗ ਜਾਣ ਤਾਂ ਫਿਰ ਉਹ ਜਿਹੜੀ ਬਿਲਡਿੰਗ ਹੈ ਉੱਤੋਂ ਭਾਵੇਂ ਜਿੰਨਾ ਮਰਜ਼ੀ ਰੰਗ ਕਰ ਲਓ ਵਧੀਆ ਪਰ ਉਹ ਬਿਲਡਿੰਗ ਦੀ ਮਿਆਦ ਜ਼ਿਆਦਾ ਨਹੀਂ ਰਹਿੰਦੀ ਇਹ ਜਿਹੜੀ ਇਹ ਪੰਚਾਇਤੀ ਚੋਣਾਂ ਨ ਹੋਈਆਂ ਨੇ ਇਹ ਨਹੀਂ ਹੈ ਚੰਗੇ ਬੰਦੇ ਤੁਸੀਂ ਚੁਣੇ ਤੁਹਾਡੀਆਂ ਆਪਣੀਆਂ ਚੋਣਾਂ ਨੇ ਇਹਦੇ ਵਿੱਚ ਕੋਈ ਰਾਜਨੀਤਿਕ ਦਖਲ ਨਹੀਂ ਹੋਣਾ ਚਾਹੀਦਾ ਔਰ ਮੈਂ ਹਰੇਕ ਪਿੰਡ ਜਾ ਕੇ ਇਹ ਵੀ ਕਹਿਣਾ ਕਿ ਜਿਹੜਾ ਸਰਪੰਚ ਹੈ ਜਾਂ ਜਿਹੜੀ ਪੰਚਾਇਤ ਹੈ ਉਹ ਪਿੰਡ ਦਾ ਸਰਪੰਚ ਤੇ ਪਿੰਡ ਦੀ ਪੰਚਾਇਤ ਹੋਵੇ ਪਾਰਟੀ ਪੱਤਰ ਤੋਂ ਉੱਪਰ ਉੱਠ ਕੇ ਕੰਮ ਕਰੋ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ ਜਿਹੜੀ ਪਾਰਟੀ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਉਹਨਾਂ ਨੂੰ ਹੋ ਜਾਓ ਪਰ ਜਦੋਂ ਪਿੰਡ ਦਾ ਕੰਮ ਹੋਵੇ ਉਦੋਂ ਇੱਕ ਕਰਖੋ ਔਰ ਮੈਂ ਇਸ ਗੱਲ ਦੱਸਦੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅਨਾਉਂਸ ਕੀਤਾ ਸੀ ਮੁਲਕ ਦੇ ਵਿੱਚ ਹੋਰ ਕਿਤੇ ਵੀ ਇਹ ਅਨਾਉਂਸਮੈਂਟ ਨਹੀਂ ਹੋਈ ਮੈਂ ਇਸ ਗੱਲੋਂ ਬਰਨਾਲਾ ਤੇ ਸੰਗਰੂਰ ਜ਼ਿਲ੍ਹੇ ਦਾ ਮੈਨੂੰ ਮੈਂਬਰ ਪਾਰਲੀਮੈਂਟ ਹੋਣ ਦਾ ਤੁਸੀਂ ਮਾਣ ਬਖਸ਼ਿਆ ਮੈਂ ਇਹ ਗੱਲ ਪੰਚਾਇਤੀ ਚੋਣਾਂ ਤੋਂ ਪਹਿਲਾਂ ਕੀਤੀ ਸੀ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਆਪਣੀ ਪੰਚਾਇਤ ਆਪਣੇ ਸਰਪੰਚ ਚੁਣਨਗੇ 5 ਲੱਖ ਰੁਪਇਆ ਐਮਪੀ ਫੰਡ ਚੋਂ ਇਨਾਮ ਦੇ ਤੌਰ ਤੇ ਉਹਨਾਂ ਪਿੰਡਾਂ ਨੂੰ ਦਿੱਤਾ ਜਾਊਗਾ ਤੇ ਮੇਰੇ ਕੋਲ ਹੁਣ ਤੱਕ ਲਗਭਗ 40 ਤੋਂ ਉੱਪਰ ਸਰਕਾਰੀ ਤੌਰ ਤੇ ਆਫੀਸ਼ੀਅਲ ਸਰਬਸੰਮਤੀ ਦੀਆਂ ਜਿਹੜੀਆਂ ਪੰਚਾਇਤਾਂ ਦੀ ਗਿਣਤੀ ਆ ਚੁੱਕੀ ਹੈ ਜਿਹੜੇ ਕਿ ਵਧੀਆ ਗੱਲ ਹੈ ਔਰ ਯੰਗ ਮੁੰਡੇ ਨੌਜਵਾਨ ਮੁੰਡੇ ਪੰਜ ਸਰਪੰਚ ਬਣੇ ਨੇ ਪੜੇ ਲਿਖੇ ਮੁੰਡੇ ਸਰਪੰਚ ਬਣੇ ਨੇ ਆਹ ਮੁੰਡਾ ਕਹਿੰਦਾ ਰਵੀ 22 ਸਾਲ ਦੀ ਉਮਰ ਹੈ ਢਿਲਮਾ ਚ ਪਹਿਲਾਂ ਸਰਪੰਚ ਚੁਣਦਾ ਸੀ ਪਿੰਡ ਇਹਨੂੰ ਸਰਬਸੰਮਤੀ ਨਾਲ ਪਰੇ ਕਹਿੰਦਾ ਵੀ ਮੇਰੀ ਉਮਰ ਛੋਟੀ ਹੈ ਮੈਂ ਮੈਨੂੰ ਹਜੇ ਤਜਰਬਾ ਨਹੀਂ ਤੁਸੀਂ ਸਰਪੰਚ ਕਿਸੇ ਹੋਰ ਦੀ ਸਹਿਮਤੀ ਹੋਗੀ ਇਹਨੂੰ ਵੀ ਸਰਬਸੰਮਤੀ ਨਾਲ ਮੈਂਬਰ ਚੁਣਿਆ ਸਰਬਸੰਮਤੀ ਨਾਲ ਸੋ ਇੱਕ ਵਾਰੀ ਤਾੜੀਆਂ ਨਾਲ ਵਕਾਂ ਦੇ ਨਾਂ ਤੇ ਕਿਉਂਕਿ ਬਜ਼ੁਰਗਾਂ ਦਾ ਹੋਸ਼ ਤੇ ਜਵਾਨੀ ਦਾ ਜੋਸ਼ ਜੇ ਦੋਨੇ ਇਕੱਠੇ ਚੱਲਣਗੇ ਨਾ ਫਿਰ ਤੁਹਾਨੂੰ ਮੰਜ਼ਲ ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਮੇਰੇ ਕੋਲ ਜਿੰਨਾ ਫੰਡ ਹੈ 5 ਕਰੋੜ ਰੁਪਈਆ ਇੱਕ ਸਾਲ ਦਾ ਇੱਕ ਐਮਟੀ ਨੂੰ ਮਿਲਦਾ ਹੈ ਢਾਈ ਢਾਈ ਕਰੋੜ ਦੀਆਂ ਦੋ ਕਿਸ਼ਤਾਂ 'ਚ ਜਿੰਨਾ ਚਿਰ ਪਹਿਲੇ ਢਾਈ ਕਰੋੜ 'ਚੋਂ 90% ਪੈਸੇ ਵਰਤੇ ਨਹੀਂ ਜਾਂਦੇ ਤੇ ਡੀਸੀ ਲਿਖ ਕੇ ਇਹ ਨਹੀਂ ਦਿੰਦਾ ਸਰਟੀਫਿਕੇਟ ਕਿ ਹਾਂ ਇਹ ਪੈਸੇ ਇੱਥੇ ਇੱਥੇ ਵਰਤੇ ਗਏ ਨੇ ਤਾਂ ਉਹਨਾਂ ਚ ਅਗਲਾ 2.5 ਕਰੋੜ ਆਉਂਦਾ ਹੀ ਜਦੋਂ ਵਰਤ ਕੇ ਉਹਦਾ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਜੰਦਾ ਹੈ ਤਾਂ ਅਗਲੇ ਪੈਸੇ ਹੁੰਦੇ ਸੋ 5-5 ਕਰੋੜ ਦਾ ਮਤਲਬ ਹੋ ਗਿਆ 25 ਕਰੋੜ 5 ਸਾਲ ਦਾ ਤੇ ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਹਜੇ ਫਰਵਰੀ ਹੋਈ ਹੈ ਹਜੇ 1 ਮਹੀਨਾ ਵੋਟਾਂ ਦੇ ਮਾਹੌਲ ਨੂੰ ਨੋਟੀਫਿਕੇਸ਼ਨ ਜਾਰੀ ਹੋਣ ਨੂੰ ਲੱਗੂਗਾ ਪਰ ਆਪਾਂ 25 ਦਾ 25 ਕਰੋੜ ਰੁਪਈਆ ਸੰਘਰੂਰ ਲੋਕ ਸਭਾ ਹਲਕੇ ਦਾ ਆ ਗਿਆ ਆਪਣੇ ਕੋਲੇ ਤੇ ਜਿਹੜਾ 2.5 ਕਰੋੜ ਦੀ ਲਾਸਟ ਕਿਸ਼ਤ ਹੈ ਉਹ ਹਜੇ ਪਚਾਰ-ਪੰਜ ਦਿਨ ਪਹਿਲਾਂ ਹੀ ਆਈ ਹੈ ਪਰ ਅਸੀਂ ਉਹਦਾ ਜਿਹੜਾ ਕਿੱਥੇ-ਕਿੱਥੇ ਉਹ ਕਿਹੜੇ-ਕਿਹੜੇ ਪਿੰਡਾਂ ਨੂੰ ਦੇਣਾ ਹੈ ਉਹ ਲਗਭਗ ਬਣਾਈ ਬੈਠੇ ਆ 1 ਰੁਪਿਆ ਵੀ ਸੰਘਰੂਰ ਦੇ ਐਮਪੀ ਦਾ ਬਿਨਾਂ ਵਰਤਿਆ ਦਿੱਲੀ ਵਾਪਸ ਨਹੀਂ ਜਾਊਗਾ ਥੋੜੇ ਪਿੰਡਾਂ ਕਿ ਲਈ ਇਸੇ ਪਿੰਡ ਨੂੰ ਘੱਟ ਜਾਂ ਵੱਧ ਹੋ ਸਕਦਾ ਹੈ ਹਾਲਾਂਕਿ ਬਹੁਤ ਘੱਟ ਪੈਸੇ ਨੇ ਜੀ ਅੱਜ ਦੇ ਮੰਗਾਈ ਦੇ ਜ਼ਮਾਨੇ ਚ 5 ਕਰੋੜ ਰੁਪਏ ਨਾਲ 9 ਵਿਧਾਨ ਸਭਾ ਹਲਕੇ ਸੰਭਾਲਣੇ ਪੌਣੇ 800 ਪਿੰਡ ਹੈ ਜੀ ਫਿਰ ਕਸਬੇ ਨੇ ਭਦੌੜ ਹੈ ਸੈਨਾ ਵੀ ਕਸਬੇ ਲਾਓ ਬਰਨਾਲਾ ਤਪਾ ਟੂਰੀ ਮਲੇਰ ਕੋਟਲਾ ਸਨਾਮ ਭਵਾਨੀਗੜ ਖਨੌਰੀ ਲਹਿਰਾ ਦਿੜਬਾ ਲੋਂਗੋਵਾਲ ਸੁਪੱਟੇ ਵੱਡੇ ਕਸਬੇ ਵੀ ਨੇ ਫਿਰ ਵੀ ਮੈਂ ਕੋਸ਼ਿਸ਼ ਇਹੀ ਕਰਦਾ ਹੁੰਦਾ ਇਹੀ ਕੀਤੀ ਐ ਕਿ ਜਿੱਥੇ ਪੈਸੇ ਦੇਈਏ ਉੱਥੇ ਉਹ ਦਿਖਣਾ ਕਿ ਜਾਨ ਕੋਈ ਕੰਮ ਕੰਪਲੀਟ ਹੋ ਜੇ ਨਾ ਹੋ ਜੇ ਪੈਸੇ ਦੇਤੇ ਨਾ ਕੰਮ ਹੋਇਆ ਚ ਨਾ ਨਾ ਹੋਇਆ ਚ ਸ਼ੇਰਪੁਰ ਦੇ ਵਿੱਚ ਮੈਨੂੰ ਲੈ ਕੇ ਗਏ ਜਦੋਂ ਸਾਰਾ ਸਕੂਲ ਢਾਇਆ ਪਿਆ ਸੀ ਖੰਡਰ ਉਹ ਕਹਿੰਦੇ ਜੀ ਸਾਰੇ ਬੱਚੇ ਸਾਡੇ ਤਾਂ ਗਰਾਊਂਡ 'ਚ ਬੈਠਣ ਲੱਗੇ ਸੈਂਟਰ ਸੀ ਇੱਥੇ ਸੀਨੀਅਰ ਸੈਕੰਡਰੀ ਸਕੂਲ ਹੈ ਉਹ ਵੀ ਟੁੱਟ ਗਿਆ ਮਲੇਰਪੁਰ ਲੈ ਜਾਣਾ ਪਊ ਸਾਡੇ ਬੱਚਿਆਂ ਨੂੰ ਪੇਪਰ ਦੇਣ ਮੈਂ ਕਿਹਾ ਜੀ ਕਿੰਨੇ ਪੈਸੇ ਨਾਲ ਹੋ ਸਕਦਾ ਕੰਮ ਕਹਿੰਦੇ ਜੀ ਪੈਸੇ ਦਿਓ ਜੀ ਜਿਹਦੇ ਨਾਲ ਸੀ ਕਮਰੇ 7-8 ਪਾਈਏ ਸੋ 20 ਲੱਖ ਰੁਪਏ ਦੀ ਜਦੋਂ ਮੈਂ ਪਹਿਲੀ ਵਾਰ ਐਂਟਰੀ ਬਣਿਆ ਪਹਿਲੇ ਹੀ ਗ੍ਰਾਂਟ 20 ਲੱਖ ਰੁਪਏ ਦੀ ਵਿਦਿਆ ਦਾ ਮੰਦਰ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ ਆਪਾਂ ਦਾ ਪੁਰੀ ਖਤਨਾਸ਼ਮ ਜਾਂਦੇ ਨੇ ਉਥੇ ਸ਼ੇਰਪੁਰ ਦਿੱਤੇ 20 ਲੱਖ ਰੁਪਏ ਨੇ 8 ਕਮਰੇ ਸ਼ਾਨਦਾਰ ਤੇ ਨਾਲ ਭਾਂਡਾ ਪਾ ਕੇ ਉਹਨੇ ਸਕੂਲ ਦੁਬਾਰੇ ਬਣਾ ਲਿਆ ਬਣਤਾ ਗਿਆ ਨਾ ਕੁਛ ਸਾਂਝਾ ਕੰਮ ਹੈ ਮੇਰਾ ਮਤਲਬ ਹੈ ਲਾਇਬ੍ਰੇਰੀਆਂ ਵਾਸਤੇ ਪੈਸੇ ਲੋ ਸੋਲਰ ਲੈਕਟਾ ਲਾ ਲੋ ਗਲੀਆਂ ਚ ਨੇ ਰਹਿ ਰਾਤ ਨੂੰ ਅੱਜਕੱਲ ਜ਼ਮਾਨੇ ਦੇ ਮੁਤਾਬਕ ਬਾਰਦਾਤਾਂ ਵਧ ਗਈਆਂ ਬਰਨਾਲਾ ਸ਼ਹਿਰ ਸਾਰਾ ਕੈਮਰਿਆਂ ਨਾਲ ਲੈਸ ਕਰਤਾ ਕਾਰਡਲੈਸ ਕੈਮਰੇ ਨੇ ਬਰਨਾਲੇ ਸ਼ਹਿਰ ਦੇ ਵਿੱਚ ਕੈਮਰੇ ਜਿਹੜੇ ਨੇ ਹਰ ਇੱਕ ਪੁਆਇੰਟ ਤੇ ਲੱਗੇ ਹੋਏ ਨੇ ਔਰ ਉਹਨਾਂ ਦੀ ਮਾਨਿਟਰਿੰਗ ਜਿਹੜੀ ਹੈ ਉਹ ਥਾਣੇ ਚ ਹੈ ਕੀੜੀ ਤੁਰਦੀ ਵੀ ਦਿਖਾ ਦਿੰਦੇ ਨੇ ਉਹ ਕੈਮਰੇ ਇੰਨੇ ਲੇਟੈਸਟ ਨੇ ਨਾ ਕੋਈ ਤਾਰ ਹੈ ਵੀ ਕੋਈ ਤਾਰ ਵੜਦੂਗਾ ਕੋਈ ਸ਼ਰਾਰਤੀ ਜੀ ਵੀ ਹੋਰ ਸੋ ਜਦੋਂ ਦੇ ਕੈਮਰੇ ਲੱਗੇ ਨੇ ਸੁਨਾਮ ਬਰਨਾਲਾ ਤੇ ਧੂੜੀ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਚੈਨੀਆਂ ਕੋਣ ਵਾਲੇ ਮੋਬਾਈਲ ਕੋਣ ਵਾਲੇ ਜਾਂ ਛੇੜਛਾੜ ਵਾਲੇ ਜਾਂ ਚੋਰੀਆਂ ਵਾਲੇ ਉਹ ਵਾਰਦਾਤਾਂ ਆਲਮੋਸਟ ਬੰਦ ਹੋ ਗਈਆਂ ਕਿਉਂਕਿ ਪੁਲਿਸ ਵਾਲੇ ਵੀ ਆਪਣੀ ਵੀਰਨੇ ਇਹਨਾਂ ਨੂੰ ਵੀ ਨੀਂਦ ਆਉਂਦੀ ਆ ਹੋ ਸਕਦਾ ਹੈ ਨਾ ਧਿਆਨ ਕਿਤੇ ਇੱਧਰ ਉੱਧਰ ਹੋਵੇ ਡਿਊਟੀ ਦੌਰਾਨ ਕੋਈ ਇਹ ਨਾ ਉੱਥੇ ਹੋਣ ਮੌਕੇ ਤੇ ਪਰ ਕੈਮਰਾ ਹਰ ਵਕਤ ਡਿਊਟੀ ਦੇ ਰਿਹਾ ਹੈ ਅੱਜ ਕੱਲ ਡਿਜੀਟਲ ਜ਼ਮਾਨਾ ਹੈ 15 ਦਿਨ ਦੀ ਉਹਦੇ ਚ ਰਿਕਾਰਡਿੰਗ ਪਈ ਹੈ ਕੋਈ ਪੁਰਾਣਾ ਕੇਸ ਵੀ ਕੱਢਣਾ ਹੋਵੇ ਤਾਂ 15 ਦਿਨ ਦੀ ਰਿਕਾਰਡਿੰਗ ਕੱਢ ਲੈਂਦੇ ਆ ਸੋ ਮੇਰਾ ਮਕਸਦ ਇਹ ਸੀ ਕਿ ਪੈਸੇ ਜਿਹੜੇ ਨੇ ਉਹ ਇਹੋ ਜਿਹੀ ਜਗ੍ਹਾ ਤੇ ਲੱਗਣ ਜਿੱਥੇ ਕੋਈ ਫਾਇਦਾ ਹੋਵੇ ਪਾਰਕ ਬਣਾਓ ਪਾਰਕ ਬਣਾਏ ਬਹੁਤ ਪਿੰਡਾਂ ਨੇ ਪਾਰਕਾਂ ਦੇ ਵਿੱਚ ਓਪਨ ਜਿਮ ਲਾਓ ਸਟੇਡੀਅਮ ਵਾਸਤੇ ਪੈਸੇ ਲੈ ਲਓ ਹਸਪਤਾਲ ਦੀ ਐਂਬੂਲੈਂਸ ਹਸਪਤਾਲ 'ਚ ਕੋਈ ਹੋਰ ਬੈੱਡ ਚਾਹੀਦੇ ਆ ਔਰ ਮੇਰੇ ਕੋਲ ਪੀਜੀਆਈ ਦੇ ਡਾਇਰੈਕਟਰ ਦਾ ਫੋਨ ਆਇਆ ਉਹ ਕਹਿੰਦੇ ਜੀ ਸਾਡੇ ਕੋਲੇ 250 ਬੈੱਡ ਆ ਐਮਰਜੈਂਸੀ 'ਚ ਪਰ ਇੱਕ ਦਿਨ 'ਚ ਪੀਜੀਆਈ ਦੇ ਵਿੱਚ 700 ਮਰੀਜ਼ ਆਉਂਦਾ ਐਮਰਜੈਂਸੀ 'ਚ ਜਾਨੀ ਕਿ 450 ਬੈੱਡ ਘੱਟ ਐ ਉਹ ਕਹਿੰਦੇ ਸਾਡੇ ਕੋਲੇ 150 ਤਾਂ ਸਾਡੇ ਕੋਲੇ ਘੱਟ ਜਿਹੜਾ ਲੋਕ ਨਿਦਾਨ ਕੀਤੇ ਹੋਏ ਨੇ ਜਿਹੜੇ ਪੇਸ਼ੈਂਟਾਂ ਦੀ ਟ੍ਰੋਲੀ ਹੁੰਦੀ ਆ ਪ੍ਰੋਪਰ ਬੈੱਡ ਵੀ ਬਣ ਜਾਂਦੀ ਆ ਉਹ ਤੇ ਬਾਕੀ ਤੁਸੀਂ ਸਾਡੇ ਜਿਹੜੇ ਤੁਸੀਂ ਦੇਖਿਆ ਹੁਣ ਪੀਜੀਆਈ 'ਚ ਲੋਕ ਫੁੱਟਪਾਥ ਤੇ ਪਏ ਹੁੰਦੇ ਆ ਮਰੀਜ਼ ਉਹਨਾਂ ਦੇ ਘਰ ਦੇ ਜਿਹੜੇ ਨੇ ਗੁਰੂਕੋਸ਼ ਦੀ ਬੋਤਲ ਲੈ ਕੇ ਨਾਲ ਕੋਲੇ ਖੜੇ ਹੁੰਦੇ ਨੇ ਤੇ ਮੈਂ ਕਹਿੰਦੀ ਠੀਕ ਹੈ ਕੋਈ ਗੱਲ ਨਹੀਂ ਦੱਸੋ ਇਹ ਸਾਨੂੰ ਪੇਸ਼ੈਂਟ ਟਰਾਲੀਆਂ ਦੇ ਦੋਸਤੋ 3 ਲੱਖ ਰੁਪਏ ਦੀਆਂ 200 ਪੇਸ਼ੈਂਟ ਟਰਾਲੀਆਂ ਪੀਜੀਆ ਨੇ ਦਿੱਤੀਆਂ ਨੇ ਤਾਂ ਕਿ ਕਿਸੇ ਨੂੰ ਗਰੀਬ ਨੂੰ ਫੁੱਟਪਾਥ ਤੇ ਨਾ ਸੁਣਾ ਪਈ। ਕਈ ਪਿੰਡਾਂ 'ਚ ਐਦਾਂ ਹੋ ਜਾਂਦਾ ਕਿ ਧੜੇ ਬੰਦੀ ਹੋਇਆ। ਉਹ ਕੋਈ ਸਰਪੰਚ ਜਾਂ ਕੋਈ ਪੰਚ ਜਾਂ ਕੋਈ ਪੰਚਾਇਤ ਕਹਿੰਦੀ ਹੈ ਅਸੀਂ ਭਗੋਂ ਮਤਾ ਨਹੀਂ ਪਾ ਕੇ ਦੇਣਾ। ਭਗਵਾਨ ਤੁਮਨ ਦੇ ਪੈਸੇ ਅਸੀਂ ਪਿੰਡ 'ਚ ਲੱਗਣ ਨਹੀਂ ਦੇਣੇ। ਮੈਂ ਕਿਹਾ ਜੀ ਉਹ ਸਮਝਾ ਦਿਓ ਉਹਨਾਂ ਨੂੰ ਉਹ ਪੈਸੇ ਭਗਵਾਨ ਤੁਮਨ ਦੇ ਨਹੀਂ ਹੈਗੇ ਪੈਸੇ ਥੋਟੇਗੇ ਜੀ। ਤੁਸੀਂ ਟੈਕਸ ਦਿੰਦੇ ਹੋ ਤੁਸੀਂ ਸਿੱਖਾਂ ਦੀ ਕੱਪੀ ਵੀ ਖਰੀਦਦੇ ਹੋ ਉਹਦੇ 'ਚ ਵੀ ਟੈਕਸ ਦਿੰਦੇ ਹੋ ਉਹ ਟੈਕਸ ਦਾ ਪੈਸਾ ਗਵਰਨਮੈਂਟ ਕੋਲ ਜਾਂਦਾ ਹੈ ਗਵਰਨਮੈਂਟ ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਵਾਪਸ ਦਿੰਦੀ ਹੈ ਸੋ ਪਿੰਡ ਵਾਸਤੇ ਏਕਾ ਰੱਖੋ ਵੋਟਾਂ ਮੇਲੇ ਜਿਹਦੀ ਨਾ ਮਰਜ਼ੀ ਹੋ ਜਾ ਕਰੋ ਵੋਟਾਂ ਦਾ ਰੌਲਾ ਤਾਂ ਮਹੀਨਾ ਕੀ ਹੁੰਦਾ ਹੈ ਜਿੰਨਾ ਮਰਜ਼ੀ ਹੋ ਜਾਓ ਮਾਨ ਸਾਹਿਬ ਉਹ ਪੁਲ ਬਣਾਤਾ ਜਿਹੜਾ ਆਪਾਂ ਧੰਨੇ ਦੀ ਚਿੱਠੀ ਦੇ ਲਿਖ ਕੇ ਦਿੰਦੇ ਸੀ ਆਪਣੇ ਮੈਂਬਰ ਤੋਂ ਤੁਸੀਂ ਹਾਂਜੀ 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 ਸੋ ਵੀਰੋ ਵੋਟਾਂ ਵੀ ਨਾ ਕਰੋ ਲੈ ਮੀਨੇ ਜਿਹੜੀ ਮਰਜ਼ੀ ਪਾਜਦਾ ਪ੍ਰੋਗਰਾਮ ਵਧੀਆ ਲੱਗਦਾ ਉਧਰ ਹੋ ਜਾਓ ਹਾਂ ਵੋਟਾਂ ਤੋਂ ਬਾਅਦ ਤਾਂ ਇਕੱਠਾ ਰੱਖੋ ਲੀਡਰ ਵੋਟਾਂ ਤੋਂ ਬਾਅਦ ਇਕੱਠੇ ਰੋਟੀ ਖਾਈ ਜਾਂਦੇ ਉਹਦੇ ਦਾ ਪਗੜਾ ਸੇ ਚੱਕੀ ਫਿਰਦੇ ਉਹਨੇ ਹਾਂ ਆਪਾਂ ਇੱਕ ਦੂਜੇ ਦੇ ਭੋਗਾਂ ਦੇ ਜਾਣੋ ਹਟ ਜੰਨੇ ਆਪਾਂ ਇੱਕ ਦੂਜੇ ਦੇ ਭਰਾਤਾਂ ਚੜਨੋਂ ਹਟ ਜੰਨੇ ਆ ਉਹ ਆਪਾਂ ਨੂੰ ਲੜਾ ਕੇ ਹੋ ਜਾਂਦੇ ਨੇ ਸੋ ਇਸ ਕਰਕੇ ਮੈਂ ਕਹਿਣਾ ਕਿ ਤਰੱਕੀ ਜਿਹੜੀ ਹੈ ਉਹੀ ਪਿੰਡ ਕਰ ਸਕਦੇ ਨੇ ਜਿੱਥੇ ਇੱਕ ਹੈ ਤੁਸੀਂ ਚੰਨਣਵਾਲ ਪਿੰਡ ਜਾ ਕੇ ਆਇਓ ਉਹਨਾਂ ਨੇ ਬੜੀ ਵਧੀਆ ਕਮੇਟੀ ਬਣਾਈ ਹੈ ਸਰਕਾਰ ਕਮੇਟੀ ਨਾਮ ਰੱਖਿਆ ਪਿੰਡ ਦੇ ਨੌਜਵਾਨਾਂ ਨੇ ਨਾਲ ਪੰਚਾਇਤ ਨਾਲ ਮਿਲ ਕੇ ਬਹੁਤ ਕਮਾਲ ਉਹਨਾਂ ਨੇ ਪਿੰਡ ਦੇ ਵਿੱਚ ਰੂਲ ਬਣਾਏ ਹੋਏ ਨੇ ਬਕਾਇਦਾ ਤੌਰ ਤੇ ਜਿਵੇਂ ਚੰਡੀਗੜ੍ਹ ਮੁਹਾਲੀ ਤੁਸੀਂ ਦੇਖਦੇ ਹੋ ਗਲੀਆਂ ਦੇ ਜਿਹੜੇ ਨਾਮ ਰੱਖਤੇ ਉਹਨਾਂ ਨੇ ਸਾਈਨ ਬੋਰਡ ਲਾਏ ਹੋਏ ਨੇ ਪਿੰਡ ਦੇ ਵਿੱਚ ਜਿਹੜਾ ਲਾਈਟਾਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ ਸਾਰੇ ਪਿੰਡ ਤੇ ਸਪੀਕਰ ਲੱਗੇ ਹੋਏ ਨੇ ਛੋਟੇ ਛੋਟੇ ਜਿੱਥੇ ਦਰਬਾਰ ਸਾਹਿਬ ਤੋਂ ਸਵੇਰੇ 5:00 ਤੋਂ 7:00 6:00 ਤੋਂ 7:00 ਗੁਰਬਾਣੀ ਦਾ ਸਿੱਧਾ ਪ੍ਰਸਾਰਨ ਹੁੰਦਾ ਹੈ ਲੋਕ ਆਪਣੇ ਘਰ ਦੇ ਕੋਲੇ ਬੈਠ ਕੇ ਗੁਰਬਾਣੀ ਸੁਣ ਸਕਦੇ ਨੇ ਗੁਰਦੁਆਰਾ ਸਾਹਿਬ ਦਾ ਜਿਹੜਾ ਸਪੀਕਰ ਨੇ ਉਹ ਉਹਨਾਂ ਨੂੰ ਉਹ ਸਿਰਫ ਕਹਿੰਦੇ ਵੀ ਗੁਰਦੁਆਰੇ ਦੀ ਬਾਉਂਡਰੀ ਦੇ ਵਿੱਚ ਹੀ ਗੁਰਬਾਣੀ ਕਿਰੀ ਐ ਉਹ ਸੁਣਦੀ ਐ ਜਿਹਨੇ ਗੁਰਦੁਆਰਾ ਸਾਹਿਬ ਜਾ ਕੇ ਗੁਰਬਾਣੀ ਸਰਪਟ ਕਰਨੀ ਉਹ ਉੱਥੇ ਚਲੇ ਜਾਓ ਜੇ ਤੁਸੀਂ ਮੈਸੇਜ ਸੁਣਨਗੇ ਤਾਂ ਦਰਵਾਸਾ ਤੋਂ ਤੁਹਾਡੇ ਘਰ ਦੇ ਖੰਬੇ ਅਸਾਂ ਦੇ ਪਾਸੇ ਗੁਰਬਾਣੀ ਚੱਲ ਰਹੀ ਐ ਸੋ ਪਿੰਡਾਂ ਵਾਲਿਆਂ ਨੇ ਆਪਣੇ ਆਪਣੇ ਨੌਜਵਾਨ ਮੁੰਡਿਆਂ ਨੇ ਜਿਹੜੇ ਸਰਪੰਚ ਬਣੇ ਨੇ ਉਹ ਨੌਜਵਾਨ ਪੰਚਾਇਤਾਂ ਤੁਹਾਡੀ ਵੀ ਤਾਂ ਪਿੰਡਾਂ ਵਾਸਤੇ ਕੰਮ ਕਰਨ ਦਾ ਜਨੂਨ ਐ ਵਧੀਆ ਗੱਲ ਐ नेता पंत ਤਾਂ ਮਾਤਾ ਕਿੰਨ ਦੱਸਿਆ ਕਿ ਮੰਗ ਪੱਤਰ ਕੀ ਲਿਖੀਦਾ ਹੁੰਦਾ ਸੰਤ ਮੰਗੇ ਹੀ ਨਹੀਂ ਦੱਸਿਆ ਕਿ ਮੰਗੀ ਦਾ ਕੀ ਹੁੰਦਾ ਦੁਨੀਆ ਚੰਨ ਤੇ ਚੜ ਗਈ ਸਾਨੂੰ ਸੀਵਰੇਜ ਦੀ ਬਾੜੀ ਫਿਰਦੇ ਹਜੇ ਤੋਬਾ ਫਿਰਨੀ ਇੱਥੇ ਤੱਕ ਹੀ ਰੱਖਿਆ ਵਸਾਨੂੰ ਮੇਰੇ ਕੋਲ ਇੱਕ ਪੰਚਾਇਤ ਆ ਗਈ ਲਹਿਰਗਾ ਘਵਲ ਦੀ ਲਿਆਓ ਜੀ ਕਹਿੰਦੇ ਐਮਪੀ ਸਾਹਿਬ ਸਾਹਮਣੇ 3 ਲੱਖ ਰੁਪਏ ਦੀ ਗ੍ਰਾਂਟ ਚਾਹੀਦੀ ਹੈ ਬਿਲਕੁਲ ਕੋ ਦੇਵਾਂਗੇ ਮੈਰੀ ਗੁੱਡ ਕੀ ਬਣਾਉਂਗੇ ਕੀ ਕਰਨਾ ਹੈ ਕਾਦੇ ਵਾਸਤੇ ਚਾਹੀਦੀ ਹੈ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਾਂ ਨਹੀਂ ਕਹਿੰਦੇ ਮੈਂ ਵੀ ਜੀ ਕੀ ਹੋ ਗਿਆ ਕੀ ਕਰੋਗੇ ਕਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਾਂ ਨਹੀਂ ਮੈਂ ਕਿਹਾ ਵੀ ਕੀ ਗੱਲ ਤੁਹਾਨੂੰ ਤੁਹਾਡੇ ਪਿੰਡ ਦੇ ਗੁਰਦਿਆਂ ਦੇ ਯਕੀਨ ਹੈ ਨਹੀਂ ਰਾਤ ਨੂੰ ਕਿਤੇ ਕੱਢਾ ਟੱਕੂਟੇ ਮੈਂ ਤੇਰੇ ਘਰੀ ਨਾ ਜਾਣ ਕਿ ਮਸਾ ਦਾ ਛੱਡ ਕੇ ਆਏ ਉਹਨਾਂ ਨੂੰ ਇਹ ਇਹਦਾ ਕੀ ਫਾਇਦਾ ਹੈ ਕੋਈ ਸਕੂਲ ਚ ਬਿਲਡਿੰਗ ਬਣਾ ਲਓ ਸਕੂਲ ਦਾ ਕਮਰਾ ਲੈ ਲਓ ਲਾਇਬ੍ਰੇਰੀ ਬਣਾ ਲਓ ਬਸ ਸਾਡਾ ਬਣਾ ਲਓ ਵਧੀਆ ਉਹਦੇ ਨਾਲ ਬਾਥਰੂਮ ਲਾ ਲਿਓ ਆ ਇਹੇ ਕੰਮ ਤੇ ਇਹੇ ਹੋ ਸਾ ਦੇ ਨੇ ਮੈਂ ਕਿਨ ਕਰ ਲਓ ਸ਼ਮਸ਼ਾਨ ਘਾਟ ਦੀਆਂ ਕੰਧਾਂ ਨੂੰ ਉੱਚੀਆਂ ਚੱਕਣ ਦਾ ਕੋਈ ਫਾਇਦਾ ਨਹੀਂ ਸਹਨੇ ਵਾਲਿਓ ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ ਕਹਿੰਦੇ ਮੇਰੀ ਵਾਰੀ ਥੋੜੀ ਜਿਹੀ ਗਵਰੰਟੀਆਂ ਦੀ ਆਈ ਹੈ ਸਕਦੇ ਕਿਸੇ ਹੋਰ ਕੰਮ ਤੇ ਲਾਈਏ ਜਿੱਥੇ ਕੋਈ ਫਾਇਦਾ ਹੋ ਜੇ ਥੋੜਾ ਬਹੁਤ